ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਮੈਂ ਅੱਜ ਜਾ ਰਿਹਾ ਸੀਗਾ ਛੰਨਾ ਸਾਈਡ ਦੇ ਉੱਤੇ, ਫਤਿਹਗੜ੍ਹ ਛੰਨਾ। ਤੇ ਇੱਕ ਨਾ ਤਲਵੰਡੀ ਮਲਕ ਤੋਂ ਨਾ ਇੱਕ ਛੋਟਾ ਸੂਆ ਜਿਹਾ ਜਾਂਦਾ ਗਾ, ਕੋਠਿਆਂ ਵਿੱਚ ਦੀ ਹੋ ਕੇ ਛੰਨਾ ਨੂੰ ਲੰਘ ਜਾਂਦਾ, ਅੱਗੇ ਨਦਾਮਪੁਰ ਨੂੰ ਲੰਘ ਜਾਂਦਾ ਗਾ ਉਹ। ਤੇ ਪਹਿਲਾਂ ਬਹੁਤ ਇਹਦੀ ਹਾਲਤ ਨਾ ਬਹੁਤ ਜ਼ਿਆਦਾ ਖਰਾਬ ਸੀ, ਪਰ ਹੁਣ ਕਸਮ ਵਾਲੀ ਗੱਲ ਆ, ਦਿਲ ਜਿੱਤ ਲਿਆ। ਬਹੁਤ ਟੌਪ ਦਾ ਜਗ੍ਹਾ, ਬਹੁਤ ਟੌਪ ਦੀ ਚੀਜ਼ ਬਣਾਤੀ। ਤੁਹਾਨੂੰ ਮੈਂ ਦਿਖਾਉਣਾ ਗਾ, ਬਾਹਲੀ ਤਗੜੀ ਚੀਜ਼ ਬਣਾਤੀ ਉਹ। ਇੱਥੇ ਪਹਿਲਾਂ ਬਹੁਤ ਇੱਟਾਂ ਰੋੜੇ ਜਿਹੇ ਪਏ ਤੇਗੇ, ਖਰਾਬ ਸੀਗਾ ਕੰਮ, ਤੇ ਹੁਣ ਤਾਂ ਕਾਫੀ ਵਧੀਆ ਚੀਜ਼ ਬਣ ਗਈ ਉਹ। ਤੁਹਾਨੂੰ ਮੈਂ ਦਿਖਾਨਾ ਗਾ, ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜੇ ਇੱਕ ਦੋ ਕੰਮ ਨੇ ਉਹ ਵੀ ਕਰਾਂਗੇ, ਛੋਟੇ ਮੋਟੇ ਜਿਹੇ ਜਿਹੜੇ ਹੈਗੇ ਨੇ। ਤੇ ਤੁਹਾਨੂੰ ਮੈਂ ਦਿਖਾਨਾ ਗਾ, ਸੂਆ ਇਦਾਂ ਬਣਾਇਆ ਪਿਆ ਹੈਗਾ ਜਿਵੇਂ ਕੋਈ ਬਾਹਰਲਾ ਦੇਸ਼ ਹੁੰਦਾ। ਲੋਕ ਇੱਟਾਂ ਲਾ ਕੇ ਸਾਰਾ ਕੁਝ ਕਰਕੇ ਐਨ ਵਧੀਆ ਬਣਾਇਆ ਪਿਆ ਹੈਗਾ। ਤੁਹਾਨੂੰ ਦਿਖਾਨਾ ਗਾ। ਤੇ ਚਲੋ ਬਾਕੀ ਆਹ ਸੂਆ ਇਹ ਇਹ ਉਧਰੋਂ ਫਤਿਹਗੜ੍ਹ ਛੰਨਾ ਤੋਂ ਆ ਰਿਹਾ ਹੈਗਾ ਤੇ ਇੱਧਰ ਮੇਰੇ ਪਿੰਡ ਕਣੀ ਨੂੰ ਇਹ ਤਲਵੰਡੀ ਨੂੰ ਕਣੀ ਨੂੰ ਜਾ ਰਿਹਾ ਹੈਗਾ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਆਂਗੇ, ਸੂਆ ਬਹੁਤ ਟੌਪ ਦਾ ਬਣਾਇਆ ਪਿਆ। ਦੇਖੋ ਕਿੰਨੀ ਟੌਪ ਦੀ ਚੀਜ਼ ਬਣਾਈ ਪਈ ਹੈਗੀ ਇੱਥੇ, ਐਂ ਲੱਗਦਾ ਜਿਵੇਂ ਕੋਈ ਬਾਹਰਲੀ ਕੰਟਰੀ ਹੁੰਦੀ ਹੈਗੀ। ਦੇਖੋ ਬਿਲਕੁਲ ਆ ਇੱਧਰ ਲੋਕ ਇੱਟਾਂ ਲਾਤੀਆਂ, ਪੁਲ ਬਣਾਤਾ ਬਹੁਤ ਟੌਪ ਦਾ। ਆਹ ਦੇਖੋ, ਇਹ ਜਮਾਂ ਨਾ ਲੋਕ ਇੱਟਾਂ ਲਾ ਕੇ ਬੜਾ ਟੌਪ ਦਾ ਬਣਾਤਾ ਇਹ। ਦੇਖੋ, ਬਹੁਤ ਟੌਪ ਦੀ ਚੀਜ਼ ਹੈਗੀ। ਪਹਿਲਾਂ ਇੱਥੇ ਸਾਰੀਆਂ ਇੱਟਾਂ ਰੋੜੇ ਜਿਹੇ ਪਏ ਤੇ ਬੁਰਾ ਹਾਲ ਹੋਇਆ ਪਿਆ ਸੀਗਾ। ਦੇਖੋ ਹੁਣ ਤੁਸੀਂ ਪਛਾਣ ਨਹੀਂ ਸਕਦੇ, ਤੁਹਾਨੂੰ ਐਂ ਲੱਗੂ ਪਤਾ ਨਹੀਂ ਅਸੀਂ ਕਿਹੜੇ ਬਾਹਰੇ ਆ ਗਏ ਕਿਸੇ ਪਾਸੇ। ਦੇਖੋ ਬੈਠਣ ਵਾਸਤੇ ਵੀ ਉਹ ਉੱਧਰੋਂ ਜਿਵੇਂ ਮਰਜ਼ੀ ਟਰੈਕਟਰ ਮੋੜੋ ਜਾਂ ਗੱਡੀ ਮੋੜੋ, ਬਹੁਤ ਟੌਪ ਦੀ ਚੀਜ਼ ਬਣਾਤੀ ਇਹ। ਇਹਨੇ ਦਿਲ ਖੁਸ਼ ਕਰਤਾ ਆਪਣਾ। ਤੇ ਉੱਥੋਂ ਆ ਗਿਆ ਸੀ ਫਿਰ ਮੈਂ ਛੰਨਾ, ਗੇੜਾ ਜਿਹਾ ਕੱਢ ਕੇ ਬਸ ਇੱਕ ਦੋ ਕੰਮ ਤੇ ਉਹ ਵੀ ਨਿਬੇੜਤੇ ਤੇਗੇ। ਤਕਰੀਬਨ ਹੁਣ ਜੀਰੀਆਂ ਸਾਰੀਆਂ ਲੱਗ ਲੁੱਗ ਗਈਆਂ, ਥੋੜ੍ਹੇ ਬਹੁਤਾ ਰਹਿ ਗਿਆ ਕਿਤੇ ਜਿਹੜੇ ਮੱਕੀ ਮੁੱਕੀ ਵਾਲਾ ਸਿਸਟਮ ਹੈਗਾ ਗਾ। ਤਕਰੀਬਨ ਤਕਰੀਬਨ ਤਾਂ ਜੀਰੀਆਂ ਲੱਗ ਹੀ ਗਈਆਂ, ਮਤਲਬ ਵੀ ਸ਼ਾਇਦ ਦਸ ਕੁ ਦਿਨ ਦੇ ਵਿੱਚ ਲੋਕ ਵਿਹਲੇ ਹੋ ਜਾਣਗੇ ਜੀਰੀਆਂ ਲਾ ਕੇ। ਅੱਛਾ, ਇੱਕ ਤੁਹਾਨੂੰ ਮੈਂ ਨਾ ਸਪੈਦਿਆਂ ਦੀ ਵੈਰਾਈਟੀ ਦਿਖਾਉਣਾ, ਇੱਥੇ ਲੱਗੇ ਹੋਏ ਨੇ ਸਪੈਦੇ, ਤੁਹਾਨੂੰ ਮੈਂ ਦਿਖਾਉਣਾ ਗਾ ਵੈਰਾਈਟੀ, ਬਹੁਤ ਟੌਪ ਦੀ ਵੈਰਾਈਟੀ ਹੈ ਸਪੈਦਿਆਂ ਦੀ, ਐਨ ਬਿਲਕੁਲ ਸਿੱਧੇ ਸਪੈਦੇ। ਤੇ ਚਲੋ ਤੁਹਾਨੂੰ ਮੈਂ ਦਿਖਾਨਾ ਗਾ, ਬਹੁਤ ਟੌਪ ਦੇ ਸਪੈਦੇ ਨੇਗੇ, ਜੇ ਕਿਸੇ ਨੇ ਲਾਉਣੇ ਹੋਣਗੇ ਤਾਂ ਇਹ ਵੀ ਜ਼ਰੂਰੀ ਹੈ ਇੱਕ। ਜਿਨ੍ਹਾਂ ਕੋਲ ਜ਼ਮੀਨ ਹੈਗੀ ਹੈਗੀ ਆਪਣੀਆਂ ਵੱਟਾਂ ਵੁੱਟਾਂ ਦੇ ਉੱਪਰ ਲੱਗ ਸਕਦੇ ਨੇਗੇ ਇਹ, ਜਾਂ ਪਹੀ ਦੇ ਉੱਪਰ ਵੀ ਲੱਗ ਸਕਦੇ ਨੇ। ਤੁਹਾਨੂੰ ਦਿਖਾਉਣਾ ਮੈਂ ਸਪੈਦੇ, ਆਹ ਕਿੰਨੇ ਟੌਪ ਦੇ ਸਪੈਦੇ ਨੇਗੇ। ਦੇਖੋ ਹਾਈਟ ਵੀ ਇਹਨਾਂ ਦੀ ਵਧੀਆ ਹੈਗੀ ਤੇ ਇਹਨਾਂ ਨੂੰ ਬੱਲੀ ਸਪੈਦਾ ਕਹਿੰਦੇ ਨੇਗੇ, ਬੱਲੀਆਂ ਵਾਸਤੇ ਲਾ ਲਓ। ਦੇਖੋ ਕਿੰਨੇ ਟੌਪ ਦੇ ਸਪੈਦੇ ਨੇਗੇ ਇਹ।
ਮੈਨੂੰ ਬੜੇ ਵਧੀਆ ਲੱਗੇ ਇਹ, ਗਰੀਨਰੀ ਵੀ ਫੁੱਲ ਆ ਗਈ। ਬਾਕੀ ਦੇਖੋ ਐਨ ਬਿਲਕੁਲ ਸਿੱਧੇ ਖੜੇ ਨੇਗੇ, ਬਿਲਕੁਲ ਸਿੱਧੇ, ਇੱਕ ਵੀ ਬਲ ਵਿੰਗ ਨਹੀਂ ਹੈਗਾ ਵਿੱਚ। ਇਹ ਮੈਨੂੰ ਲੱਗਦਾ ਸਾਲ ਕੁ ਤੱਕ ਐਨ ਵਧੀਆ ਬਣ ਜਾਣਗੇ ਇਹ। ਦੇਖੋ ਬਹੁਤ ਵਧੀਆ ਨੇਗੇ। ਦੇਖੋ ਕਿੰਨੀ ਸੋਹਣੀ ਮੱਕੀ ਖੜੀ ਹੈਗੀ, ਬਿਲਕੁਲ ਟੌਪ ਦੀ। ਇਹ ਮੈਨੂੰ ਲੱਗਦਾ ਵੀ ਅੱਠ ਨੌ ਕਿੱਲੇ ਹੋਣਗੇ ਸਾਰੇ। ਤੇ ਉੱਪਰ ਉਧਰ ਸ਼ਾਇਦ ਬੱਦਲ ਦੀ ਤਿਆਰੀ ਹੈਗੀ, ਉਧਰੋਂ ਬੱਦਲ ਜਿਹਾ ਇਕੱਠਾ ਹੋ ਰਿਹਾ ਹੈਗਾ, ਕਿਤੇ ਊਈਂ ਨਾ ਮੀਂਹ ਪਾ ਦੇ ਪੰਦਰਾਂ। ਚਲੋ ਪੈ ਜੇ ਤਾਂ ਵੀ ਠੀਕ ਆ। ਦੇਖੋ ਗੱਲ ਆਪਾਂ ਮੱਕੀ ਦੀ ਕਰ ਰਹੇ ਹਾਂ, ਦੇਖੋ ਕਿੰਨੇ ਸੋਹਣੇ ਟਾਂਡੇ ਖੜੇ ਨੇਗੇ, ਬਿਲਕੁਲ ਟੌਪ ਦੇ। ਛੱਲੀਆਂ ਵੀ ਇੱਕ ਟਾਂਡੇ ਨੂੰ ਚਾਰ ਚਾਰ ਨੇ। ਤੇ ਹੁਣ ਆਪਾਂ ਚੱਲਦੇ ਆਂਗੇ ਜੀ ਮੋਟਰ ਤੇ, ਬਾਬਾ ਜੀ ਦੀ ਮੋਟਰ ਦੇ ਉੱਪਰ ਚੱਲ ਕੇ ਕਰ ਦਿਆਂਗੇ ਹੁਣ ਆਪਾਂ ਭਾਈ ਪੈਰ ਪੂਰ ਧੋਂਦੇ ਆਂਗੇ। ਮੋਟਰ ਚੱਲ ਰਹੀ ਹੈਗੀ ਤਾਜੀ ਤਾਜੀ, ਤੇ ਧੋਈਏ ਆਪਾਂ ਆਪਦੇ ਪੈਰ। ਕਿੰਨਾ ਨਜ਼ਾਰਾ ਆਉਂਦਾ ਗਾ। ਮੋਟਰ ਚੱਲ ਰਹੀ ਹੈਗੀ, ਪੈਰ ਪੂਰ ਧੋਂਦੇ ਆ। ਤੇ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ। ਅੱਛਾ, ਇੱਕ ਨਾ ਤੁਹਾਨੂੰ ਮੈਂ ਹੋਰ ਦੱਸਦਾ, ਮੈਂ ਨਾ ਕਾਫੀ ਦਿਨ ਜਦੋਂ ਜਿੱਦੇ ਮੀਂਹ ਆਇਆ ਹੈਗਾ, ਮੈਂ ਉੱਦੇ ਇੱਕ ਵੀਡੀਓ ਪਾਈ ਸੀਗੀ, ਬਣਾਈ ਸੀ ਮੈਂ, ਪਾਉਣਾ ਗਾ ਹੁਣ ਮੈਂ ਉਹ। ਇੱਕ ਨਾ ਜਿਹੜਾ ਸਾਡੇ ਪਿੰਡੋਂ ਗਾਜੇਵਾਸ ਨੂੰ ਸੜਕ ਜਾਂਦੀ ਹੈਗੀ, ਤੇ ਉਹ ਸੜਕ ਦੇ ਉੱਪਰ ਨਾ ਮੀਂਹ ਦੇ ਵਿੱਚ ਬਹੁਤ ਪਾਣੀ ਜਮ੍ਹਾਂ ਹੋ ਜਾਂਦਾ ਗਾ। ਮੈਂ ਉਹਦੀ ਵੀਡੀਓ ਬਣਾਈ ਸੀਗੀ, ਕਾਫੀ ਪਾਣੀ ਜਮ੍ਹਾਂ ਹੋ ਜਾਂਦਾ ਕਿਉਂਕਿ ਸਾਈਡਾਂ ਉੱਚੀਆਂ ਨੇਗੀਆਂ, ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਖੜ੍ਹ ਜਾਂਦਾ ਗਾ। ਤੇ ਤੁਹਾਨੂੰ ਮੈਂ ਦਿਖਾਉਣਾ ਗਾ ਉਹ ਵੀਡੀਓ, ਤੇ ਤੁਸੀਂ ਦੇਖਿਓ। ਤੇ ਉਹ ਸੜਕ ਜੀ ਮੈਨੂੰ ਲੱਗਦਾ ਵੀ ਉੱਥੋਂ ਕਿਤੇ ਟੁੱਟੇ ਨਾ ਜਾਵੇ, ਜਿੰਨਾ ਕੁ ਮੇਰੇ ਹਿਸਾਬ ਦੇ ਨਾਲ ਤਾਂ ਵੀ ਸ਼ਾਇਦ ਟੁੱਟ ਨਾ ਜਾਵੇ ਸੜਕ ਉੱਥੋਂ, ਜੇ ਪਾਣੀ ਖੜ੍ਹਦਾ ਰਿਹਾ ਉੱਥੇ। ਤੇ ਤੁਸੀਂ ਵੀਡੀਓ ਦੇਖੋ, ਜਦੇ ਮੀਂਹ ਪਿਆ ਨਾ ਤੇ ਉਦੇ ਬਣਾਈ ਸੀ ਉਹ, ਤੁਸੀਂ ਵੀਡੀਓ ਦੇਖੋ ਉਹ ਤੇ ਫਿਰ ਕਮੈਂਟ ਕਰਕੇ ਦੱਸਿਓ।